ਹਾਂਜੀ, ਨਮੋ ਨਾਰਾਇਣ ਜੀ। ਬਹੁਤ ਮੇਰੀਆਂ ਧੀਆਂ ਭੈਣਾਂ ਦੇ ਮੈਸੇਜ ਆਉਂਦੇ ਸੀ ਵੀ ਕੋਈ ਨਸ਼ੇ ਤੋਂ ਜ਼ਰੂਰ ਤੁਸੀਂ ਵੀਡੀਓ ਪਾਓ, ਪਰ ਵੈਸੇ ਵੀ ਪਹਿਲਾਂ ਮੈਂ ਵੀਡੀਓ ਕਈ ਪਾ ਚੁੱਕੀ ਹਾਂ ਨਸ਼ਿਆਂ ਤੋਂ। ਪਤਾ ਨਹੀਂ, ਹੋ ਸਕਦਾ ਤੁਹਾਡੇ ਤੱਕ ਉਹ ਨਹੀਂ ਪਹੁੰਚਦੀਆਂ, ਕਈ ਵਾਰੀ ਇਹ ਵੀ ਹੋ ਜਾਂਦਾ, ਦੇਰ ਸਵੇਰ ਹੋ ਜਾਂਦੀ ਹੈ। ਕਿਉਂ ਕਈ ਵੀਡੀਓ ਮੈਂ ਦੇਖੀਆਂ ਨੇ ਜਿਹੜੀਆਂ ਮੇਰੀਆਂ 20-20 ਦਿਨ ਦੀਆਂ ਪਾਏ ਨੇ, ਹੁਣ ਲੋਕਾਂ ਕੋਲੇ ਪਹੁੰਚ ਰਹੀਆਂ ਨੇ, ਉਹ ਫਰਕ ਪੈ ਜਾਂਦਾ। ਚਲੋ ਕੋਈ ਗੱਲ ਨਹੀਂ, ਇਹ ਅੱਜ ਆਪਾਂ ਉਸ ਤੋਂ ਵੱਖਰਾ ਜਿਹੜਾ ਟੋਟਕਾ ਪਾਉਣ ਲੱਗੇ ਹਾਂ। ਜੇ ਉਹ ਵੀ ਪਹੁੰਚ ਗਈਆਂ ਤੁਹਾਡੇ ਕੋਲੇ, ਤੁਸੀਂ ਉਹ ਵੀ ਕਰ ਲਿਓ ਤੇ ਜਿਹੜਾ ਇਹ ਟੋਟਕਾ ਇਹ ਵੀ ਜ਼ਰੂਰ ਕਰਿਓ। ਦੇਖੋ, ਚਾਹੇ ਤਾਂ ਤੁਹਾਡਾ ਪਤੀ ਡਰਿੰਕ ਕਰਦਾ, ਚਾਹੇ ਤੁਹਾਡਾ ਭਰਾ ਕਰਦਾ, ਜਾਂ ਫਿਰ ਘਰ ਦੇ ਵਿੱਚ ਪਿਤਾ ਕਰਦਾ, ਜਾਂ ਫਿਰ ਕੋਈ ਵੀ ਚਾਚਾ ਤਾਇਆ ਵੀ ਹੋ ਸਕਦਾ ਹੈ ਕਿ ਨਹੀਂ। ਕੋਈ ਜਿਹੜੀ ਲੇਡੀ ਆ, ਜਦੋਂ ਕੋਈ ਸ਼ਰਾਬ ਘਰ ਦੇ ਵਿੱਚ ਪੀਂਦਾ ਤਾਂ ਬੜੀ ਪਰੇਸ਼ਾਨ ਰਹਿੰਦੀਆਂ ਨੇ। ਕੋਈ ਸ਼ਰਾਬੀ ਦੀ ਇੱਕ ਆਦਤ ਹੁੰਦੀ ਹੈ, ਬਣੀ ਹੋਈ ਰੋਟੀ ਨਹੀਂ ਪਸੰਦ ਰੱਖਣੀ, ਜਿਹੜੀ ਘਰ ਦੇ ਵਿੱਚ ਸਬਜ਼ੀ ਬਣੀ ਹੋਈ ਆ ਉਹਨੂੰ ਵੀ ਨਖਰੇ ਦਿਖਾਉਣੇ ਨੇ, ਜਾਣੀ ਕਿ ਜੀ ਬਹਾਨਾ ਲੈਣਾ ਲੜਾਈ ਦਾ, ਜਾਂ ਬੱਚੇ ਕੁੱਟਣੇ ਨੇ ਜਾਂ ਫਿਰ ਪਤਨੀ ਕੁੱਟਣੀ ਆ। ਅਗਰ ਕੁਮਾਰਾ, ਮਾਂ ਬਾਪ, ਭੈਣ ਭਰਾਵਾਂ ਨੂੰ ਵੀ ਕੁੱਟਦੇ ਨੇ, ਕਈ ਵਾਰ ਤਾਂ ਸਾਰੇ ਟੱਬਰ ਨੂੰ ਹੀ ਕੁੱਟਦੇ ਨੇ, ਜਦੋਂ ਇਹਨਾਂ ਦੇ ਸਿਰ ਨੂੰ ਜ਼ਿਆਦਾ ਨਸ਼ਾ ਅਸਰ ਕਰਨ ਲੱਗ ਜਾਂਦਾ। ਜਿਹੜੀ ਸ਼ਰਾਬ ਆ ਨਾ, ਦਿਮਾਗ, ਨਸ਼ਾ ਕੋਈ ਵੀ ਹੈ, ਭਾਵੇਂ ਸਿਗਰਟ ਦਾ, ਭਾਵੇਂ ਭੰਗ ਦਾ, ਦੇਖੋ ਭਾਵੇਂ ਸੁੱਖਾ ਲਾਉਂਦਾ ਕੋਈ, ਨਸ਼ਾ ਤਾਂ ਨਸ਼ਾ ਹੀ ਆ। ਅੱਜ ਤੁਹਾਨੂੰ ਨਸ਼ਾ ਛਡਾਉਣ ਦੀ ਰੈਮਡੀ ਬਹੁਤ ਹੀ ਸੌਖੀ। ਤੁਸੀਂ ਕੀ ਕਰਨਾ, 7 ਪਤਾਸੇ ਲੈਣੇ ਨੇ, ਇੱਕ ਢੱਕਣ ਉਹਦੀ ਪੀਣ ਵਾਲੀ ਦਾਰੂ ਚੋਂ ਲੈਣਾ ਜਿਹੜੀ ਸ਼ਰਾਬ ਪੀਂਦਾ। ਕਈ ਲੋਕ ਤਾਂ ਹੁਣ ਅਗਲਾ ਕਰੂ ਵੀ ਕੀ, ਬਾਹਰ ਹੀ ਪੀ ਕੇ ਆਉਂਦੇ ਨੇ। ਜੇ ਤਾਂ ਉਹਦੇ ਜਿਹੜੇ ਉਹਨਾਂ ਨੂੰ ਕ੍ਰਸ਼ ਕਰ ਲੈਣਾ, ਮਤਲਬ ਬਰੀਕ ਕਰ ਲੈਣਾ, ਜਿਹੜਾ ਤੁਹਾਡੀ ਮੁੱਠੀ ਵਿੱਚ ਆ ਜਾਣਾ। ਹੁਣ ਤੁਸੀਂ ਜੇ ਤਾਂ ਉਹਦੇ ਸਿਰ ਉੱਤੋਂ ਜੀ ਉਲਟਾ ਘੁਮਾ ਸਕਦੇ ਹੋ 7 ਵਾਰ, ਫਿਰ ਤਾਂ ਠੀਕ ਆ। ਅਗਰ ਨਹੀਂ ਵੀ ਘੁਮਾ ਸਕਦੇ, ਉਹਦੀ ਫੋਟੋ ਦੇ ਉੱਪਰ ਹੀ ਘੁਮਾ ਦਿਓ। ਇਹ ਤੁਸੀਂ ਘੱਟੋ ਘੱਟ 11 ਸ਼ਨੀਵਾਰ ਇਹ ਕੰਮ ਕਰਨਾ, ਸ਼ਨੀਵਾਰ ਤੋਂ ਸ਼ੁਰੂ ਕਰ ਲੈਣਾ। ਪਤਾਸੇ, 7 ਪਤਾਸਿਆਂ ਦੇ ਉੱਤੇ ਇੱਕ ਸ਼ਰਾਬ ਦਾ ਢੱਕਣ ਪਾ ਲੈਣਾ, ਪਤਾਸਿਆਂ ਨੂੰ ਉਦੋਂ ਬਾਅਦ ਕ੍ਰਸ਼ ਕਰ ਦੇਣਾ ਹੈ। ਕਰਕੇ ਤੁਹਾਡੀ ਮੁੱਠੀ 'ਚ ਆ ਜਾਣਗੇ ਤੇ ਤੁਸੀਂ ਉਹਦੇ ਸਿਰ ਉੱਤੋਂ ਜੀ ਉਲਟਾ ਛਵਾ ਲੈਣਾ ਇਸ ਤਰ੍ਹਾਂ। ਤੇ ਜੇ ਨਹੀਂ ਸਿਰ ਉੱਤੋਂ ਜੀ ਤਾਂ ਫਿਰ ਫੋਟੋ ਉੱਤੋਂ ਜੀ। ਫਿਰ ਤੁਸੀਂ ਇਹਨਾਂ ਪਤਾਸਿਆਂ ਨੂੰ ਕਿਤੇ ਬਾਹਰ ਸੁੱਟ ਦੇਣਾ ਜਿੱਥੇ ਇਹਨਾਂ ਨੂੰ ਕੀੜੀਆਂ ਮਕੌੜੇ ਖਾ ਲੈਣ। ਇੰਨਾ ਹੀ ਕੰਮ ਕਰਨਾ। ਜਿਨ੍ਹਾਂ ਜਿਨ੍ਹਾਂ ਨੂੰ ਫਾਇਦਾ ਹੋਊਗਾ ਉਹ ਜ਼ਰੂਰ ਲਿਖਿਓ ਕਮੈਂਟ ਬਾਕਸ ਦੇ ਵਿੱਚ, ਕਿ ਫਾਇਦਾ ਲਿਖਣ ਨਾਲ ਹੀ ਜਿਹੜੀ ਅਗਲਾ ਹੁੰਦਾ, ਮਤਲਬ ਤੁਹਾਨੂੰ ਫਾਇਦਾ ਅੱਗੇ ਤਾਂ ਹੀ ਹੋਊਗਾ ਜੇ ਤੁਸੀਂ ਪਹਿਲਾਂ ਫਾਇਦੇ ਬਾਰੇ ਦੱਸੋਗੇ। ਕਈ ਲੋਕ ਫਾਇਦਾ ਹੋ ਜਾਂਦੇ ਨੇ, ਨਹੀਂ ਲਿਖਦੇ, ਉਹ ਉੱਥੇ ਹੀ ਪ੍ਰਕਿਰਿਆ ਬੰਦ ਹੋ ਜਾਂਦੀ ਹੈ। ਅੱਛਾ ਜੀ, ਨਮੋ ਨਾਰਾਇਣ ਜੀ।